ਪੱਠੇ ਕੋਈ ਨਹੀਂ ਮੁੱਠ ਰਹੇ ਹੈਗੇ ਪੱਠਿਆਂ ਦੀ। ਫਸਲ ਵੀ ਰਹਿ ਕਿਸੇ ਤੇ ਦਰਿਆ ਆ ਜਾਂਦਾ, ਪਰ ਸਾਡੀ ਪੈਲੀ ਨਾ ਲੈ ਜਾਂਦਾ।
ਪਰ ਇੰਨੀ ਗੱਲ
ਅਸੀਂ ਪੈਲੀ ਨੂੰ ਕੀ ਕਰਾਂਗੇ ਜੇ ਸਾਡੀ ਪੈਲੀ ਨਹੀਂ ਹੈਗੀ, ਅਸੀਂ ਇੱਥੇ ਰਹੇ ਤੇ ਕੀ ਕਰਨਾ? ਸਾਡਾ ਤਾਂ ਹੀ ਦਿਲ ਕਰਦਾ ਵੀ ਅਸੀਂ ਸਾਰਾ ਪਰਿਵਾਰ ਹੀ ਕਿਤੇ ਆਦਾ ਪੱਤੇ ਮੈਂ ਕਰ ਲਵੇ ਬਸ। ਹਾਂ, ਜੇ ਪਾਣੀ ਟੁੱਟ ਗਿਆ ਤਾਂ ਉਹਦੇ ਤੇ ਕਮਰੇ ਵੀ ਨਹੀਂ ਲੱਭਣੇ, ਕਮਰੇ ਵੀ ਨਹੀਂ ਦਿਸਣੇ। ਇਹ ਪਾਣੀ ਉੱਚਾ ਹੈ ਨਾ। ਹਾਂ, ਪਾਣੀ ਉੱਚਾ ਹੈ ਉਹਦੇ। ਆ ਉੱਚਾ, ਜੇ ਉਹਦੇ ਡੱਬੂ ਬੰਨ ਜਾਂ ਕਿਸੇ ਤਰ੍ਹਾਂ ਦਾ ਕੋਈ ਡਿੱਗ ਪਿਆ ਜਾਂ ਇੱਥੇ ਤਾਂ ਕੋਈ ਦੁਨੀਆ ਜਿਵੇਂ ਆਦਾ ਆਪ ਵੀ ਨਹੀਂ ਸੰਭਾਲ ਸਕਣਾ ਨੇ। ਅੱਜ ਕੱਲ ਕੋਈ ਨਹੀਂ ਘਰੇ, ਰਿਸ਼ਤੇਦਾਰ ਵੀ ਕੋਈ ਨਹੀਂ, ਕੋਈ ਨਹੀਂ ਸਾਰ ਪੁੱਛਦਾ ਔਖੇ ਵੇਲੇ। ਪਸ਼ੂ ਨਹੀਂ ਜਾਂਦੇ ਘਰ ਛੱਡ ਤੇ। ਹਾਂ, ਹੁਣ ਉਹ ਬੰਨ ਤੋਂ ਟਰੱਕਾਂ ਦੇ ਵਿੱਚੋਂ ਨਿਕਲ ਤੇ ਘਰੇ ਆ ਗਏ ਨੇ ਪਸ਼ੂ।
ਪਾਣੀ ਦਾ ਇੰਨਾ ਕੁ ਰੋਹੜ ਏ, ਪਤਾ ਥੋੜੀ ਲੱਗਦਾ ਕਿਹੜੇ ਵੇਲੇ ਬੱਚੇ ਨੂੰ ਲੈ ਜਾਣਾ ਪਾਣੀ ਨੇ। ਇੱਥੇ ਵੱਡੇ ਦਾ ਨਹੀਂ ਪਤਾ ਲੱਗਦਾ। ਉਹ ਵੇਖੋ ਇੰਨਾ ਕੁ ਜ਼ਿਆਦਾ ਰੋਹੜ ਪੈਂਦਾ ਉਹ ਜਗ੍ਹਾ 'ਚ ਤੇ ਪਤਾ ਥੋੜੀ ਲੱਗਣਾ ਕਿਹੜੇ ਵੇਲੇ ਲੈ ਜਾਣਾ ਬੱਚੇ ਨੂੰ।
ਸਾਰੇ ਦਾ ਸਾਰਾ ਆ ਏਰੀਆ, ਘਰ ਦੇ ਘਰ ਇੱਥੇ ਖਤਮ ਹੋ ਚੁੱਕੇ ਨੇ। ਮਾਲ ਡੰਗਰ ਅੱਜ ਵੀ ਪਾਣੀ ਦੇ ਵਿੱਚ ਬੱਝਾ ਹੋਇਆ ਹੈ। ਤੁਸੀਂ ਦੇਖ ਰਹੇ ਹੋ, ਇੱਥੇ ਪਰਿਵਾਰ ਦੀ ਜ਼ਮੀਨ ਸੀ, ਇੱਥੇ ਪਰਿਵਾਰ ਦਾ ਰੈਣ ਬਸੇਰਾ ਸੀ। ਮਾਤਾ ਜੀ, ਕੀ ਹਾਲ ਚਾਲ ਨੇ? ਠੀਕ ਹੋ ਜੀ?
ਹਾਂਜੀ, ਸੀ ਠੀਕ ਤਾਂ ਹੈ, ਪਰ ਪਾਣੀ ਸਾਨੂੰ ਬਹੁਤ ਮਾਰ ਕੀਤੀ ਖੜਾ ਹੈ।
ਅੱਛਾ, ਥੋੜਾ ਜਿਹਾ ਇੱਧਰ ਆ ਜਾਓ ਪਾਣੀ ਤੋਂ। ਤੁਸੀਂ ਹੁਣੇ ਆ ਮਾਲ ਡੰਗਰ ਦੇ ਵਿੱਚ ਮੈਂ ਦੇਖ ਰਿਹਾ ਸੀ, ਮੱਝਾਂ ਨੂੰ ਵਿੱਚ ਬੰਨ੍ਹ ਰਹੇ ਹੋ।
ਹਾਂਜੀ।
ਕੋਈ ਡਰ ਨਹੀਂ ਲੱਗਦਾ ਵੀ ਕਿਤੇ ਖਾਰ ਪੈ ਗਈ ਹੋਵੇ, ਮਾਲ ਡੰਗਰ ਵਿੱਚ ਨੇ, ਇਸ ਤਰੀਕੇ ਨਾਲ ਸਥਿਤੀ ਇਹੋ ਜੀ, ਜਾਂ ਜਗ੍ਹਾ ਹੋਰ ਤੁਹਾਨੂੰ ਮਿਲ ਨਹੀਂ ਰਹੀ ਕੋਈ?
ਨਹੀਂ, ਕੋਈ ਨਹੀਂ ਮਿਲਣੀ, ਕਿੱਥੇ ਜਾਈਏ? ਹਾਂ। ਬਾਕੀ ਧੁੱਪੇ ਖੜੀਆਂ ਸੀ ਤੇ ਅਸੀਂ ਛਾਵੇਂ ਕੀਤਾ ਵੀ ਸ਼ੈੱਡ ਦੇ ਥੱਲੇ ਛਾਵਾਂ ਤਾਂ ਮਾੜੀ ਮੋਟੀ ਹੋ ਜਾਵੇ ਦੀ।
ਹਾਂ। ਕਿੰਨੇ ਇੱਥੇ ਜ਼ਮੀਨ ਸੀ ਆਪਣੀ ਕੋਈ, ਵਿੱਚ ਬਰਬਾਦੀ ਹੋਈ ਹੈ?
1.5 ਕਿੱਲਾ, 1.5 ਕਿੱਲਾ।
1.5 ਕਿੱਲਾ?
ਹਾਂਜੀ, 1.5 ਕਿੱਲਾ ਸਾਰਾ ਡਿੱਗ ਪਿਆ, ਕੋਈ ਨਹੀਂ, ਇੱਕ ਮਰਲਾ ਨਹੀਂ ਬਚਾ। ਬਾਕੀ ਹੁਣ ਸਾਡੇ ਘਰ ਨੂੰ ਆਵੇ ਢਾਹ ਲੱਗ ਚੁੱਕੀ ਏ। ਆ ਆ ਗਿਆ ਦਰਿਆ ਸਾਰਾ।
ਆ ਦਰਿਆ ਆ ਗਿਆ।
ਹਾਂ, ਦਰਿਆ ਆ ਗਿਆ। ਤੇ ਬੱਚੇ ਆ ਵੇਖ ਸਾਡੇ ਛੋਟੇ ਛੋਟੇ ਨੇ, ਅਸੀਂ ਕਿੱਧਰ ਜਾਵਾਂਗੇ? ਨਿੱਕਾ ਪਰਿਵਾਰ ਹੈ, ਅਸੀਂ ਕਿੱਧਰ ਜਾਵਾਂਗੇ? ਸਾਨੂੰ ਕੋਈ ਸਮਝ ਨਹੀਂ ਆਉਂਦੀ ਵੀ ਅਸੀਂ ਕਿਹੜੇ ਪਾਸੇ ਜਾਈਏ।
ਹਾਂ। ਕੋਈ ਸਰਕਾਰ ਨੇ ਮਾਤਾ ਜੀ ਆ ਕੇ ਜਾਂ ਪੰਜਾਬ ਦੇ ਹੋਰ ਲੋਕ ਬਹੁਤ ਸਾਰੇ ਨਾਲ ਖੜੇ ਹੋਏ ਆ, ਤੁਹਾਨੂੰ ਕੋਈ ਮੋਢਾ ਦਿੱਤਾ, ਕੋਈ ਤੁਹਾਨੂੰ ਅਲਰਟ ਕੀਤਾ ਪੰਜਾਬ ਦੀ ਸਰਕਾਰ ਨੇ ਜਾਂ ਕੋਈ ਅਫਸਰ ਆਏ ਹੋਣ ਸੀਨੀਅਰ ਵੀ ਦਰਿਆ ਦਾ ਵਹਿਣ ਬਿਲਕੁਲ ਤੁਹਾਡੇ ਘਰ ਦੇ ਵਿੱਚੋਂ ਵਹਿ ਰਿਹਾ, ਉੱਠ ਕੇ ਪਾਸੇ ਆ ਜਾਓ, ਪਾਸੇ ਬਹਿ ਜਾਓ, ਇਸ ਘਰ ਨੂੰ ਛੱਡ ਦਿਓ, ਇਦਾਂ ਦੀ ਕੋਈ ਆਈ ਤੁਹਾਡੇ ਕੋਲ ਅਪਡੇਟ, ਕੋਈ ਆਇਆ ਤੁਹਾਡੇ ਕੋਲ?
ਨਹੀਂ, ਸਾਡੇ ਕੋਲ ਇਹ ਹੈ, ਸਰਪੰਚ ਮੈਂਬਰਾਂ ਜ਼ਰੂਰ ਕਿਹਾ ਹੈ ਵੀ ਤੁਸੀਂ ਤਰਪਾਲ ਲੈ ਲਓ ਤੇ ਤੁਸੀਂ ਬੰਨ ਤੇ ਆ ਜਾਓ। ਅੱਛਾ। ਹਾਂ, ਵੀ ਤਰਪਾਲਾਂ ਲੈ ਲਓ, ਬੰਨ ਤੇ ਬਹਿ ਜਾਓ, ਵੀ ਬੱਚੇ ਆਦੇ ਬੰਨ ਤੇ ਰੱਖ ਲਓ। ਤੇ ਬੰਨ ਤੇ ਹੁਣ ਵੇਖਾਂ ਲੱਗਾ ਖੜ ਸਾਧਨ ਲੱਗੇ, ਟਰੇਲੀਆਂ ਟਰੈਕਟਰ ਲੱਗਾ, ਅਸੀਂ ਕਿੱਧਰ ਜਾਈਏ ਬੱਚੇ ਲੈ ਤੇ? ਕੋਈ ਬੱਚਿਆਂ ਦਾ ਨੁਕਸਾਨ ਹੋ ਜਾਵੇ ਕੱਲ ਨੂੰ, ਮਾਪਿਆਂ ਨੂੰ ਹਰ ਕੋਈ ਕਹਿੰਦਾ ਹੈ ਵੀ ਤੁਸੀਂ ਬੱਚੇ ਦਾ ਧਿਆਨ ਨਹੀਂ ਰੱਖਾ।
ਹੁਣ ਆਹ ਵੀਰ ਜੀ, ਪਾਣੀ ਦੇ ਲੋਡ, ਸਤਲੁਜ ਦਰਿਆ ਦਾ ਲੋਡ ਇੱਥੇ ਆ ਚੁੱਕਿਆ ਵਾ, ਆਹ ਥਾਵਾਂ ਪਪੂਲਰ ਦੇ ਕੋਲ। ਹਾਂ। ਪਪੂਲਰ ਸੀ ਆ ਵੀਰੇ, ਖੇਤੀ ਸੀ ਆਪਣੀ, ਆ ਸਾਰਾ ਝੋਨਾ ਲੱਗਿਆ ਸੀ, ਉਹ ਦਿਲ ਘਰ ਦੇ ਨਾਲ ਪੈ ਗਿਆ ਪਾਣੀ, ਉੱਥੇ ਘਰ ਵੀ ਡਿੱਗ ਪਿਆ, ਬੜਾ ਨੁਕਸਾਨ ਹੋ ਗਿਆ ਨਾਲੇ।
ਅੱਛਾ, ਘਰ ਸੀ ਵਿੱਚ, ਹੈਂ?
ਆਹ ਉਹ ਘਰ ਉੱਥੇ ਥਾਵਾਂ ਸੀ ਵਿੱਚ, ਤੇ ਉਹ ਵਿਚਾਰੇ ਹੁਣ ਕਿਸੇ ਘਰੇ ਆ ਕੇ ਬੰਦ ਰਹਿੰਦੇ ਪਏ ਆ। ਤੇ ਆਪਣਾ ਆ ਇੱਥੇ ਪੈਲੀ ਸੀ, ਆ ਚਾਚੇ ਦੀ ਪੈਲੀ, ਸਾਡਾ ਖੇਤ ਸੀ।
ਤਿੰਨ ਘਰ ਨੇ, ਅਸੀਂ ਆਪ ਤਾਏ ਚਾਚੇ ਹੈਗੇ ਆ ਸਾਡੇ। ਅੱਛਾ। ਹਾਂ, ਸਾਡੇ ਮੇਰੇ ਦਿਓਰ ਨੇ।
1.5 ਕਿੱਲੇ ਚ ਮਾਤਾ ਬੀਜਿਆ ਕੀ ਸੀ?
ਝੋਨਾ ਸੀ।
ਅੱਛਾ, ਝੋਨਾ ਲੱਗਦਾ
ਸੀ। ਝੋਨਾ ਸੀ, ਪੱਠੇ ਵੀ ਹੈਗੇ ਸੀ। ਪੱਠੇ ਕੋਈ ਨਹੀਂ ਮੁੱਠ ਰਹੇ ਹੈਗੇ ਪੱਠਿਆਂ ਦੀ। ਫਸਲ ਵੀ ਰਹਿ ਕਿਸੇ ਤੇ ਦਰਿਆ ਆ ਜਾਂਦਾ, ਪਰ ਸਾਡੀ ਪੈਲੀ ਨਾ ਲੈ ਜਾਂਦਾ।
ਪਰ ਇੰਨੀ ਗੱਲ ਆ,
ਅਸੀਂ ਪੈਲੀ ਨੂੰ ਕੀ ਕਰਾਂਗੇ ਜੇ ਸਾਡੀ ਪੈਲੀ ਨਹੀਂ ਹੈਗੀ, ਅਸੀਂ ਇੱਥੇ ਰਹੇ ਤੇ ਕੀ ਕਰਨਾ? ਸਾਡਾ ਤਾਂ ਹੀ ਦਿਲ ਕਰਦਾ ਵੀ ਅਸੀਂ ਸਾਰਾ ਪਰਿਵਾਰ ਹੀ ਕਿਤੇ ਆਦਾ ਆਪ ਹੱਥ ਮੈਂ ਕਰ ਲਵੇ ਬਸ।
ਨਹੀਂ ਮੇਰੀ ਮਾਂ, ਕੋਈ ਨਹੀਂ, ਥੋੜਾ ਜਿਹਾ ਨਾ ਹੌਸਲਾ ਰੱਖੋ ਬੱਚਿਆਂ। ਸੰਗਤ ਜੀ, ਜਦੋਂ ਨਾ ਆ ਇਦਾਂ ਦੇ ਹਾਲਾਤ ਬਣਦੇ ਆ, ਕੁਝ ਪਿੱਛੇ ਬਚਦਾ ਨਹੀਂ। ਮੈਂ ਤਾਂ ਇਹ ਕਹਿਣਾ ਵੀ ਇਹ ਪਰਿਵਾਰ ਨੂੰ ਲੋਕ ਕਹਿੰਦੇ ਵੀ ਖੇਤੀ ਰੁੜ ਗਈ, ਮੈਂ ਕਹਿੰਦਾ ਇੱਥੇ ਜ਼ਮੀਨਾਂ ਰੁੜ ਗਈਆਂ। ਮਾਂ ਕਹਿੰਦੀ ਵੀ ਹੁਣ ਪੱਲੇ ਕੁਝ ਰਿਹਾ ਹੀ ਨਹੀਂ, ਹੁਣ ਸਾਰਾ ਕੁਝ ਇੱਥੋਂ ਜਿਹੜਾ ਰੁੜ ਗਿਆ, ਉਹ ਬਰਬਾਦ ਹੋ ਗਿਆ। ਸੋ ਅਸੀਂ ਹੁਣ ਕਿਹੜੇ ਪਾਸੇ ਜਾਈਏ? ਸਾਡੇ ਕੋਲ ਤਾਂ ਕੋਈ ਨਹੀਂ। ਬਸ ਕੋਈ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਧੰਨਵਾਦ। ਮੈਂ ਇਹ ਦੱਸ ਦਵਾਂ ਵੀ ਇਹ ਪਰਿਵਾਰ ਦੇ ਕੋਲ ਅਸੀਂ ਆਏ ਆ। ਹਾਲਾਂ ਇਹ ਪਰਿਵਾਰ ਦਾ ਗਿਲਾ ਵੀ ਹੈਗਾ ਵੀ ਇਸ ਪਾਸੇ ਕੋਈ ਮਦਦ ਕਰਨ ਵਾਸਤੇ ਆ ਨਹੀਂ ਰਿਹਾ, ਕਿਉਂਕਿ ਵੱਡੀ ਗਿਣਤੀ ਅੰਦਰ ਆਪਾਂ ਗੱਲਬਾਤ ਕਰੀਏ ਵੀ ਪੰਜਾਬ ਦੇ, ਖਾਸ ਕਰਕੇ ਜੇ ਆਪਾਂ ਗੱਲਬਾਤ ਕਰੀਏ ਮਾਲਵੇ ਇਲਾਕੇ ਦੀ ਵੀ ਸਾਰਾ ਹੀ ਢੁੱਕ ਗਿਆ, ਕਈ ਇਲਾਕੇ ਰਹਿ ਗਏ ਨੇ। ਇਸ ਪਿੰਡ ਦਾ ਨਾਮ ਵੀਰੇ ਕੀ ਆ, ਮੈਂ ਦੱਸ ਦਿਓ, ਕਿਉਂਕਿ ਸੰਗਤ ਨੇ ਵੀਡੀਓ ਸੁਣਨੀ ਹੈ।
ਵਾੜਾ ਕਾਲੀ ਰੌਂਦ।
ਵਾੜਾ ਕਾਲੀ।
ਵਾੜਾ ਕਾਲੀ ਰੌਂਦ।
ਵਾੜਾ ਕਾਲੀ ਰੌਂਦ ਇਹ ਪਿੰਡ ਦਾ ਨਾਮ ਹੈ। ਇੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ। ਨਾਲ ਹੀ ਖੰਨੇ ਨੂੰ ਢਾਹ ਲੱਗੀ ਹੋਈ ਹੈ। ਇੱਥੇ ਹੋਰ ਨੁਕਸਾਨ ਹੋ ਸਕਦਾ ਤੁਹਾਡੇ ਤੋਂ ਪਰਲੇ ਪਾਸੇ ਵੀ ਨੀਵਾਂ ਥਾਂ ਮਾਤਾ?
ਹਾਂਜੀ, ਉਹਦੇ ਬਹੁਤ ਨੀਵਾਂ ਥਾਂ। ਜੇ ਪਾਣੀ ਟੁੱਟ ਗਿਆ ਤਾਂ ਉਹਦੇ ਤੇ ਕਮਰੇ ਵੀ ਨਹੀਂ ਲੱਭਣੇ, ਕਮਰੇ ਵੀ ਨਹੀਂ ਦਿਸਣੇ। ਇਹ ਪਾਣੀ ਉੱਚਾ ਹੈ ਨਾ। ਹਾਂ, ਪਾਣੀ ਉੱਚਾ ਹੈ ਉਹਦੇ। ਆ ਉੱਚਾ, ਜੇ ਉਹਦੇ ਡੱਬੂ ਬੰਨ ਜਾਂ ਕਿਸੇ ਤਰ੍ਹਾਂ ਦਾ ਕੋਈ ਡਿੱਗ ਪਿਆ ਜਾਂ ਇੱਥੇ ਤਾਂ ਕੋਈ ਦੁਨੀਆ ਜਿਵੇਂ ਆਦਾ ਆਪ ਵੀ ਨਹੀਂ ਸੰਭਾਲ ਸਕਣਾ ਨੇ।
ਇਹ ਪਿੰਡ ਦਾ ਨਾਂ ਹੈਗਾ ਵਾੜਾ ਕਾਲੀ ਰੌਂਦ ਤੇ ਅਗਲਾ ਪਿਛਲਾ ਪਿੰਡ ਹੈਗਾ ਪਿੰਡ ਮਾਲੇ ਵਾਲਾ। ਜੇ ਇਹਨੂੰ ਬੰਨ ਟੁੱਟਦਾ ਫਿਰ ਮਾਲੇ ਪੂਰਾ ਖਤਰਾ ਹੁੰਦਾ ਇਹਨਾਂ ਨੂੰ।
ਅੱਛਾ, ਇਹਨਾਂ ਨੂੰ ਪੂਰਾ ਖਤਰਾ।
ਹਾਂਜੀ, ਪੂਰਾ ਖਤਰਾ। ਅਗਾ ਤਾਰੇ ਆ ਗਿਆ, ਇਹਦੇ ਸਵਾਇਲਾ ਆ ਗਿਆ, ਕੁਸਲ ਮੋੜ ਆ ਗਿਆ, ਸਾਰਿਆਂ ਨੂੰ ਖਤਰਾ ਪੈ ਜਾਣਾ। ਇਸ ਕਰਕੇ ਹੁਣ ਆਹ ਵੀਡੀਓ ਪਾ ਕੇ ਵੀਰੇ ਆਹ ਟਰੱਕ ਮੰਗਾਇਆ, ਹੁਣ ਇਸ ਕਰਨ ਨੋਚ ਤਿਆਰ ਕਰਨ ਲੱਗੇ, ਬੰਨ ਦਾ ਖਤਰਾ ਨਾ ਹੋਵੇ ਆਪਣਾ। ਨੋਚ ਬੰਨ੍ਹਣ ਲੱਗਿਆ, ਨੋਚ ਬਣ ਗਿਆ ਹੋਵੇ ਸ਼ਪੈਲ ਤੱਕ ਤੇ ਫਿਰ ਇਹ ਪਾਣੀ ਡੱਕ ਵੱਜੂਗੀ। ਕਿੱਦਾਂ ਪਾਣੀ ਲੋਡ ਤੇਜ਼ ਆਉਂਦਾ ਪਿਆ, ਜਿੱਦਾਂ ਪਾਣੀ ਲੱਗਾ ਤਾਂ ਇਹ ਆਪਣੇ ਘਰ ਵੀ ਚੱਕ ਦੂਗਾ ਸਾਰੇ। ਹਾਂ, ਫਿਰ ਬੰਨ ਵੀ, ਹਾਂਜੀ।
ਹਾਲਾਤ। ਇੱਥੇ ਮਾਤਾ ਜੀ ਪਹਿਲਾਂ ਵੀ ਆਪਣੇ ਘਰ ਦੇ ਵਿੱਚ 23 ਵਾਲਾ ਪਾਣੀ ਬੜਾ ਆਇਆ ਸੀ, ਉਦੋਂ ਵੀ ਕੋਈ ਚੜ੍ਹਿਆ, ਨੁਕਸਾਨ ਹੋਇਆ ਸੀ?
ਬਹੁਤ, ਬਹੁਤ, ਬਹੁਤ ਅੰਦਰ ਵੜ ਗਿਆ ਹੈ। ਬਾਕੀ ਅਸੀਂ ਸਮਾਨ ਬੰਨ੍ਹ ਤੇ ਰੱਖ ਲਿਆ ਹੈ ਤੇ ਉਦੋਂ ਢਾਹ ਨਹੀਂ ਸੀ।
ਉਦੋਂ ਢਾਹ ਨਹੀਂ।
ਪਾਣੀ ਦੀ ਢਾਹ ਨਹੀਂ ਸੀ, ਢਾਹ ਨਹੀਂ ਸੀ।
ਹਾਂ, ਇਹਨਾਂ ਝੋਨਾ ਡੁੱਬ ਗਿਆ, ਬਚਾਅ ਹੋ ਗਿਆ।
ਪਾਣੀ 23 ਵਾਲਾ, ਪਾਣੀ 19 ਵਾਲਾ ਜਾਂ ਪਾਣੀ 25 ਵਾਲਾ, ਸਭ ਤੋਂ ਖਤਰਨਾਕ ਮਾਤਾ ਜੀ ਪਾਣੀ ਕਿਹੜਾ ਰਿਹਾ ਤਿੰਨਾਂ ਦੇ ਵਿੱਚੋਂ?
2023 ਚ।
2023 ਚ ਆਇਆ ਬਾਈ ਪਾਣੀ
ਹਾਂ, 23 ਚ।
ਉਹ ਖਤਰਨਾਕ ਸੀ।
ਹਾਂਜੀ, ਬਹੁਤ ਸੀ।
2023 ਚ ਅੰਦਰ ਪਾਣੀ ਰਿਹਾ ਆਪਣੇ 3-3 ਫੁੱਟ ਬਾਈ।
3-3 ਫੁੱਟ ਅੰਦਰ ਪਾਣੀ ਰਿਹਾ ਸੀ। ਅੱਛਾ। ਹਾਂ। ਤੇ ਬਾਕੀ ਸਾਨੂੰ ਇੱਕ ਇੱਕ ਕਮਰਾ ਦਿੱਤਾ ਜਾਵੇ ਵੀ ਅਸੀਂ ਆਵਦੇ ਬੱਚੇ ਪਰਿਵਾਰ ਅਸੀਂ ਉੱਤੇ ਲੈ ਤੇ ਬਹਿ ਜਾਈਏ ਬਸ। ਬਿਲਕੁਲ। ਹਾਂ, ਸਾਨੂੰ ਇੱਕ ਇਹ ਸਹੂਲਤਾਂ, ਸਾਨੂੰ ਬੱਚਿਆਂ ਦੇ, ਪਰਿਵਾਰ ਦੇ, ਸਾਡੇ ਮਾਲ ਡੰਗਰ ਦੀ, ਸਾਨੂੰ ਇੰਨੀ ਕੁ ਸਹੂਲਤਾਂ, ਹੋਰ ਅਸੀਂ ਕੁਛ ਨਹੀਂ ਮੰਗਦੇ। ਇੱਕ ਸਾਡੀ ਪੈਲੀ ਜਗ੍ਹਾ ਹੈ, ਜੇ ਸਰਕਾਰਾਂ ਕਰ ਦੇਵਣ ਤਾਂ ਤਨਾਂ ਦਾ ਧੰਨਵਾਦ ਹੈ। ਹਾਂ, ਨਹੀਂ ਤਾਂ ਅਸੀਂ ਕਿੱਥੇ ਜਾਈਏ ਘਰ ਬਾਰ ਛੱਡ ਤੇ? ਮਾੜੇ ਕਿੱਥੇ ਵੀ ਜਾਵਾਂ ਤੇ ਸਾਨੂੰ ਫਿਰ ਰੋਟੀ ਕਰ ਤੇ ਮਿਹਨਤ ਕਰ ਤੇ ਖਾਣੀ ਪੈਣੀ ਹੈ। ਹਾਂ।
ਘਰ ਬਾਰ ਕਿਵੇਂ ਪਾਵਾਂ, ਕੋਈ ਗੁੰਜਾਇਸ਼।
ਅੱਜ ਕੱਲ੍ਹ ਕੋਈ ਨਹੀਂ ਘਰੇ, ਰਿਸ਼ਤੇਦਾਰ ਕੋਈ ਨਹੀਂ, ਕੋਈ ਨਹੀਂ ਸਾਰ ਪੁੱਛਦਾ ਔਖੇ ਵੇਲੇ।
ਹਾਂ।
ਕਿੰਨਾ ਕੁ ਚਿਰ ਰਿਸ਼ਤੇਦਾਰਾਂ ਘਰੇ ਬਹਿ ਜਾਂਗੇ?
ਨਹੀਂ ਬੈਠਾ ਜਾਂਦਾ ਸਰ, ਇੱਕ ਦਿਨ ਨਹੀਂ ਬੈਠਾ ਜਾਂਦਾ। ਹੁਣ ਸਾਨੂੰ ਕਹਿੰਦੇ ਰਿਸ਼ਤੇਦਾਰ ਸਾਡੇ ਕੋਲ ਆ ਜਾ, ਨਹੀਂ ਦਿਲ ਕਰਦਾ, ਪਸ਼ੂ ਨਹੀਂ ਜਾਂਦੇ, ਪਸ਼ੂ ਨਹੀਂ ਜਾਂਦੇ ਘਰ ਛੱਡ ਤੇ। ਹਾਂ, ਹੁਣ ਉਹ ਬੰਨ ਤੋਂ ਟਰੱਕਾਂ ਦੇ ਵਿੱਚੋਂ ਨਿਕਲ ਤੇ ਘਰੇ ਆ ਗਏ ਨੇ ਪਸ਼ੂ। ਹਾਂ।
ਅੱਛਾ, ਭਾਈ।
ਟਰੱਕਾਂ ਉਹ ਤੇ ਪਹਿਲੇ ਬਸ ਬੰਨੇ ਸੀ।
ਅੱਛਾ।
ਤੂੜੀ ਪਾਈ ਤੇ ਉੱਥੋਂ ਨਿਕਲ ਤੇ ਆ ਘਰੇ ਆ ਤੇ ਬਹਿ ਗਈਆਂ ਨੇ ਵੇਖਾਂ।
ਆਪਣੇ ਟਿਕਾਣੇ ਤੇ ਆ ਗਿਆ, ਬੇਸ਼ੱਕ ਭਾਵੇਂ ਪਾਣੀ ਹੈ।
ਪਾਣੀ ਹੈ, ਭਾਵੇਂ ਸਾਨੂੰ ਸੁੱਕਾ ਮਿਲ ਜਾਵੇ, ਭਾਵੇਂ ਅਸੀਂ ਭੁੱਖੇ ਰਹਿ ਲਈਏ, ਪਰ ਬਾਕੀ ਸਾਡੇ ਬੱਚੇ ਨਹੀਂ ਆਦਾ ਟਿਕਾਣਾ ਛੱਡਦੇ ਤੇ ਸਾਡੇ ਮਾਲ ਡੰਗਰ ਵੀ ਨਹੀਂ ਆਦਾ ਟਿਕਾਣਾ ਛੱਡਦਾ। ਹਾਂ।
ਬਿਲਕੁਲ।
ਤੇ ਸਾਨੂੰ ਇੰਨੀ ਕਿ ਸਾਨੂੰ ਕਮਰਾ ਕੋਈ ਇੱਕ ਇੱਕ ਮਿਲ ਜਾਵੇ, ਜੇ ਬਾਹਰ ਸਾਨੂੰ ਥਾਂ ਮਿਲ ਜਾਵੇ, ਜੇ ਕੋਈ ਮਿਲੇ ਤੇ, ਨਹੀਂ ਤਾਂ ਅਸੀਂ ਇੱਕ ਇੱਕ ਇੱਥੇ ਕਮਰਾ ਬਾਲ ਬੱਚਾ ਲੈ ਤੇ ਅਸੀਂ ਉੱਪਰ ਬਹਿ ਸਕਨੇ। ਸਾਡੇ ਛੱਤਾਂ ਦੀ ਹਾਲਾਤ ਵੇਖੋ, ਬਾਲੇ ਨੇ, ਡਿੱਗਦੀਆਂ ਪਈਆਂ ਨੇ ਛੱਤਾਂ, ਕੱਚੀਆਂ ਛੱਤਾਂ ਨੇ।
ਮਾਤਾ ਜੀ, ਮੈਂ ਇੱਕ ਹੋਰ ਤੁਹਾਨੂੰ ਪੁੱਛਣਾ ਚਾਹਾਂਗਾ ਵੀ ਜਿਵੇਂ ਮਾਲ ਡੰਗਰ ਇੱਥੇ ਆ, ਆਹ ਸਾਡੀ ਭੈਣ ਖੜੀ ਏ। ਕੋਈ ਨਹੀਂ ਭੈਣੇ, ਆ ਜਾਓ ਇੱਥੇ ਅੱਗੇ। ਆ ਛੋਟੇ ਛੋਟੇ ਸੰਗਤ ਜੀ, ਆ ਬੱਚੇ ਆ, ਆ ਨਿਆਣੇ ਆ, ਇਹ ਮਾਤਾ ਜੀ ਹੁਣਾਂ ਦੇ ਮੇਰੇ ਹਿਸਾਬ ਨਾਲ ਪੁੱਤ ਪੋਤਰੇ ਨੇ, ਪੋਤਰੇ ਨੇ, ਹਨਾ? ਤੇ ਪੋਤਰੇ ਆ, ਇਸ ਤਰੀਕੇ ਦੇ ਨਾਲ ਬੱਚੇ ਆ। ਮਾਤਾ ਜੀ, ਇਹ ਬੜਾ ਕੁਝ ਵਿੱਚ ਪਾਣੀ ਦੇ ਰੁੜ ਕੇ ਆ ਰਿਹਾ।
ਬਹੁਤ ਕੁਛ ਆ।
ਬਹੁਤ ਹੀ ਭਿਆਨਕ ਬਿਮਾਰੀਆਂ ਦਾ ਰੂਪ ਹਜੇ ਇਹਨੇ ਧਾਰਨ ਕਰਨਾ ਹੈ, ਜਦੋਂ ਇਹ ਪਾਣੀ ਨੇ ਉਤਰਨਾ। ਸੰਗਤ ਜੀ, ਮੈਂ ਤੁਹਾਨੂੰ ਦੱਸ ਦਵਾਂ, ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਬਹੁਤਿਆਂ ਨੇ ਇੱਲਾਂ ਨਹੀਂ ਦੇਖੀਆਂ। ਗਿਰਝਾਂ ਦੀ ਆਪਾਂ ਗੱਲਬਾਤ ਕਰਦੇ ਆ ਨਾ, ਵੀ ਉਹ ਇੱਲਾਂ ਪਹਿਲਾਂ ਹੁੰਦੀਆਂ ਸੀ, ਕਹਿੰਦੇ ਸੀ ਵੀ ਕੋਈ ਵਲੈਤ ਚਲੇ ਗਏ, ਇੱਲਾਂ ਲੈ ਗਏ ਲੋਕ, ਤੇ ਕਿਸੇ ਨੇ ਕਿਸ ਤਰੀਕੇ ਦੇ ਨਾਲ ਕੋਈ ਆਪਣੇ ਦਿਮਾਗ ਦੇ ਨਾਲ ਵਰਤੋਂ ਕੀਤੀ, ਉਹਨੇ ਕਿਸ ਤਰੀਕੇ ਨਾਲ ਸੋਚਿਆ, ਕਿਸੇ ਨੇ ਕਿਸ ਤਰੀਕੇ ਨਾਲ ਸੋਚਿਆ, ਪਰ ਆ ਦਰਿਆ ਜਿਵੇਂ ਚੜ੍ਹਿਆ ਨਾ, ਤੇ ਜਿਵੇਂ ਚੀਜ਼ਾਂ ਮਰ ਮਰ ਕੇ ਇਹਦੇ ਵਿੱਚ ਰੁੜ ਰੁੜ ਕੇ ਆ ਰਹੀਆਂ ਨੇ, ਤੇ ਇੱਲਾਂ ਦੀ ਗਿਣਤੀ ਵੀ ਪੰਜਾਬ ਦੇ ਵਿੱਚ ਵੱਡੇ ਰੂਪ ਦੇ ਵਿੱਚ ਹੋ ਰਹੀ ਆ। ਮਾਤਾ ਜੀ, ਇਹਦੇ ਵਿੱਚ ਬਿਮਾਰੀਆਂ ਹੋਰ ਫੈਲਣਗੀਆਂ, ਦਰਿਆ ਲਹਿ ਜਾਂਦਾ ਹੈ, ਤੇ ਇਹ ਮਾਲ ਡੰਗਰ, ਪਾਣੀ ਕਈ ਵਾਰੀ ਜ਼ਹਿਰੀਲਾ ਹੀ ਇਦਾਂ ਦਾ ਹੁੰਦਾ ਵੀ ਕੋਈ ਨੁਕਸਾਨ ਕਰ ਸਕਦਾ ਹੈ।
ਪੈਰਾਂ ਦੇ ਉਂਗਲੀਆਂ ਇਹ ਖਰਾਬ ਹੋਈਆਂ ਪਈਆਂ ਨੇ, ਖਾਰਸਾਂ ਦੀ। ਹਾਂ।
ਅੱਛਾ, ਉਹੀ।
ਹਾਂ, ਇਹ ਜਿਵੇਂ ਬਿਮਾਰੀ, ਹੁਣ ਪਸ਼ੂ ਇੱਕ ਪਾਣੀ 'ਚ ਖੜੇ ਨੇ, ਇਹ ਪਸ਼ੂਆਂ ਦੇ ਪੈਰ ਖਰਾਬ ਹੋ ਜਾਣੇ ਨੇ। ਪਰ ਅਸੀਂ ਜਾਈਏ ਕਿੱਥੇ, ਕਿੱਥੇ ਬੰਨ੍ਹਣ ਜਾਈਏ, ਕਿੰਦੇ ਘਰੇ ਜਾਈਏ?
ਇੱਥੇ ਆਪਣੀ ਮੱਛੀ ਆ ਮੱਛੀ ਮੋਟਰ ਤੋਂ ਪਾਣੀ ਤਾਂ ਜਾਂਦਾ ਟੈਂਕੀ ਤੇ, ਮੱਝਾਂ ਪਾਣੀ ਪਿਲਾਉਂਦੇ।
ਹਾਂ, ਕਿੰਨਾ ਘਰੇ ਜਾਈਏ? ਸਾਨੂੰ ਪਾਣੀ ਪੀਣ ਨੂੰ ਵੇਖਾ, ਵੇਖਾ ਮੱਛੀ ਮੋਟਰ ਸੀ।
ਅੱਛਾ, ਇੱਥੇ ਉਹ ਵਿੱਚ ਡੁੱਬੀ ਪਈ।
ਹਾਂ, ਉਹ ਵੀ ਡੁੱਬੀ ਪਈ ਹੈ।
ਬੋਰ ਵੀ ਬਹਿ ਗਿਆ।
ਹਾਂ।
ਨਹੀਂ, ਨਹੀਂ, ਉੱਪਰ ਢੱਕਣ ਲਾਤਾ ਮੋਟਰ ਕੱਟ ਕੇ ਬਾਹਰ।
ਲਾਤਾ ਸੀ, ਹੈਂ?
ਹਾਂ, ਜਿਹੜੇ ਬਾਹਰ ਸਾਡੇ ਖੇਤ ਬੋਰ ਵੀ ਲੈ ਗਿਆ, ਪੈਲੀ ਵੀ ਲੈ ਗਿਆ। ਹੁਣ ਅਸੀਂ ਤੇ ਇਹ ਰੱਬ ਅੱਗੇ ਆਹਨੇ ਵੀ ਸਾਨੂੰ ਆਹ ਸਾਡਾ ਘਰ ਬਚਾ ਦੇਵੇ, ਬੜਾ ਸਾਡੇ ਸੀ ਸ਼ੁਕਰ ਮਾਲਕ ਤੇ। ਹਾਂ।
ਵੈਸੇ ਅੱਜ ਮਾਤਾ ਜੀ, ਪਾਣੀ ਦੇ ਹਾਲਾਤ ਨਾ ਥੋੜੇ ਜਿਹੇ ਹੋਰ ਖਰਾਬ ਹੋ ਰਹੇ ਨੇ। ਕਹਿੰਦੇ ਵੀ ਪਿਛਲੇ ਪਾਸੋਂ ਪਾਣੀ ਹੋਰ ਆ ਰਿਹਾ ਤੇ ਇੱਕ ਪਾਣੀ ਦਾ ਲੈਵਲ ਇਸ ਕਰਕੇ ਵੀ ਘੱਟ ਆ ਰਿਹਾ ਕਿਉਂਕਿ ਆਪਾਂ ਮੰਨੂ ਮਾਛੀ ਦੀ ਗੱਲਬਾਤ ਕਰੀਏ ਵੀ ਦਰਿਆ ਨੇ ਕਿਤੇ ਉਹ ਵਹਿਣ ਦੂਜੇ ਪਾਸੇ ਨੂੰ ਕੀਤਾ ਹੋਇਆ, ਸੋ ਇਸ ਕਰਕੇ ਪਾਣੀ ਦਾ ਵਹਿਣ ਕਹਿੰਦੇ ਹੋਰ ਤੇਜ਼ ਹੋ ਰਿਹਾ ਅੱਜ ਦੀ ਸਥਿਤੀ ਦੇ ਵਿੱਚ।
ਹਾਂਜੀ, ਇਵੇਂ ਕਹਿੰਦੇ।
ਜੇ ਹੁੰਦਾ ਪਾਣੀ ਤੇਜ਼ ਹੋਰ ਤੇ ਖਤਰਾ ਹੋਰ ਹੋਏਗਾ।
ਹਾਂਜੀ, ਹੋਰ ਹੋਵੇ ਤਾਂ ਹੋਰ ਖਤਰਾ ਹੋਵੇ।
ਫਿਰ ਬੰਨ ਟੁੱਟਣ ਦਾ ਖਤਰਾ ਹੋ ਸਕਦਾ ਆ।
ਬੰਨ੍ਹ ਟੁੱਟਣ ਦਾ, ਬੰਨ੍ਹ ਆ ਜਿਹੜਾ ਖੜੇ ਨੇ ਮਕਾਨ, ਇਹਨਾਂ ਦੇ ਨੁਕਸਾਨ ਹੋ ਸਕਦਾ ਹੈ। ਅਸੀਂ ਜਿਵੇਂ ਮੀਂਹ ਕਣੀ ਹੋਵੇ, ਅਸੀਂ ਅੰਦਰ ਬਹਿ ਜਾਈਏ, ਕੁਛ ਵੀ ਹੋ ਸਕਦਾ ਹੈ। ਹਾਂ, ਛੱਤ ਡਿੱਗ ਪਵੇ, ਕੋਈ ਕਿਸੇ ਤਰ੍ਹਾਂ ਵੀ ਕੋਈ ਹਾਲਾਤ ਸਾਡੀ ਹੋ ਜਾਵੇ, ਸਾਡੇ ਬੱਚੇ ਵੇਖਾਂ, ਅਸੀਂ ਕਿੱਥੇ ਲੈ ਜਾਈਏ, ਕਿੰਦੇ ਘਰੇ ਲੈ ਜਾਈਏ? ਕੋਈ ਸਾਨੂੰ ਸਹੂਲਤਾਂ ਨਹੀਂ, ਕੋਈ ਕੁਛ ਨਹੀਂ ਵੀ ਤੁਸੀਂ ਸਾਡੇ ਕੇ। ਹਾਂ, ਪਿੰਡ ਵਾਲੇ ਜ਼ਰੂਰ, ਪਿੰਡ ਮੈਂਬਰ ਜ਼ਰੂਰ ਸਾਨੂੰ ਕਹਿੰਦੇ ਨੇ ਵੀ ਤੁਸੀਂ ਆ ਜਾਓ।
ਪਿੰਡ ਸਰਪੰਚ ਮੈਂਬਰ ਸਾਰੇ।
ਪਿੰਡ ਦੇ, ਬਿਲਕੁਲ। ਉਹ ਧੰਨਵਾਦ ਉਹਨਾਂ ਪਿੰਡ ਦੇ ਪੰਚਾਂ ਸਰਪੰਚਾਂ ਦਾ ਜਿਹੜੇ ਆ ਕੇ ਕੋਲ ਸੰਗਤ ਜੀ ਖੜੇ ਆ, ਗੱਲਬਾਤ ਜਿਹੜੇ ਇਸ ਪਰਿਵਾਰ ਦੇ ਨਾਲ ਆ ਕੇ ਕਰਦੇ ਆ। ਭੈਣੇ, ਇਹਨਾਂ ਮੈਂ ਗੱਲ ਕਰਾਂ, ਥੋੜ੍ਹੀ ਇੱਥੇ ਆ ਜਾਓ। ਕਈ ਵਾਰੀ ਕੀ ਹੁੰਦਾ ਵੀ ਇਹਨਾਂ ਮਾਪਿਆਂ ਨੇ ਧੀ ਵਿਆਹੀ ਹੁੰਦੀ ਆ ਦੂਜੇ ਘਰ ਵਿੱਚ, ਹਨਾ, ਉਹ ਮਾਪੇ ਫਿਕਰ ਬਹੁਤ ਕਰਦੇ ਹੁੰਦੇ ਆ। ਕਹਿੰਦੇ ਵੀ ਧੀਏ ਤੂੰ ਐਂ ਕਰ, ਆਪਣੇ ਬੱਚੇ ਨੂੰ ਲੈ ਕੇ, ਆਪਣੇ ਬੰਦੇ ਨੂੰ ਲੈ ਕੇ ਤੇ ਇੱਥੇ ਘਰ ਦੇ ਵਿੱਚ ਆ ਜਾ ਤੇ ਛੱਡ ਆ, ਪਾਣੀ ਦਾ ਪਤਾ ਕੋਈ ਨਹੀਂ ਹੁੰਦਾ, ਕੋਈ ਗੱਲ ਨਹੀਂ, ਮਾਰ ਆਓ ਤਾਲੇ। ਇਦਾਂ ਦੀ ਗੱਲਬਾਤ ਹੁੰਦੀ? ਘਰ ਦੇ ਚਿੰਤਾ ਕਰਦੇ ਆ, ਤੁਹਾਡਾ ਪੇਕਾ ਪਰਿਵਾਰ?
ਮੇਰੀ ਮੰਮੀ ਤੇ ਬਹੁਤ ਫੋਨ ਲਾਉਂਦੀ ਹੈ ਵਾਰ-ਵਾਰ, ਕਹਿੰਦੇ ਵੀ ਰੀਆ ਤੂੰ ਇੱਥੇ ਆ ਜਾ, ਆ ਜਾ। ਮੈਂ ਕਹਿੰਦੀ ਵੀ ਕੀ ਕਰਾਂਗੇ ਇੱਥੇ ਆ ਕੇ, ਘਰ ਬਾਰ ਸਾਰਾ ਇੱਥੇ ਆ। ਜੇ ਉੱਥੇ ਵੀ ਚੱਲ ਗਏ ਤੇ ਟੈਨਸ਼ਨ ਇੱਥੋਂ ਦੀ ਰਹਿਣੀ ਹੈ।
ਹਾਂ, ਬਿਲਕੁਲ ਸਹੀ।
ਹਾਂਜੀ, ਤੇ ਫਿਰ ਤਾਂ ਕਰਕੇ ਜੀ ਵੀ ਨਹੀਂ ਕਰਦਾ ਛੱਡ ਕੇ ਜਾਣ ਨੂੰ ਘਰ ਬਾਰ। ਮਾਲ ਡੰਗਰ ਸਾਰਾ ਇੱਥੇ ਆ। ਫਿਰ ਮੰਮੀ ਹੁਣੀ ਵੀ ਕਿੰਨਾ ਕੁ ਚਿਰ ਸਾਂਭਣਗੇ ਮਾਲ ਡੰਗਰ?
ਬਿਲਕੁਲ, ਬਿਲਕੁਲ।
ਹਾਂਜੀ, ਤਾਂ ਕਰਕੇ ਨਹੀਂ, ਨਹੀਂ ਤੇ ਕਹਿੰਦੇ ਤੇ ਬਹੁਤ ਆ ਵੀ ਆ ਜਾ ਰੀਆ, ਆ ਜਾ ਰੀਆ, ਤੂੰ ਇੱਥੇ ਆ ਜਾ ਬੱਚੇ ਲੈ ਕੇ, ਪਰ ਆਪਣਾ ਵੀ ਨਹੀਂ ਜੀ ਕਰਦਾ ਛੱਡ ਕੇ ਜਾਣ ਨੂੰ, ਫਿਰ ਮਾਲ ਡੰਗਰ ਕੌਣ ਸਾਂਭੂਗਾ ਪਿੱਛੇ?
ਹਾਂ, ਇੱਕ ਭੈਣੇ ਹੋਰ ਖਤਰਾ ਹੁੰਦਾ ਹੋਣਾ, ਜਿਵੇਂ ਨਿਆਣੇ ਆ ਤੁਰੇ ਫਿਰਦੇ ਆ ਤੁਹਾਡੇ ਬਹੁਤ ਜ਼ਿਆਦੇ, ਪਾਣੀ ਚੜ੍ਹ ਰਿਹਾ, ਕਈ ਵਾਰੀ ਪਾਣੀ ਖੋਰ ਲਾ ਦਿੰਦਾ, ਇਦਾਂ ਦਾ ਫਿਕਰ ਹੁੰਦਾ ਵੀ ਬਾਂਹ ਫੜ ਲਓ ਇਹਨਾਂ ਦੀ ਛੇਤੀ ਛੇਤੀ, ਇੱਧਰ ਕਦੋਂ ਕਿਤੇ ਵਿੱਚ ਰੁੜ੍ਹ ਨਾ ਜਾਣ, ਕਿ ਇਹ ਖਤਰਾ ਘੱਟ ਹੈ ਵੀ ਦਰਿਆ ਤੇ ਰਹਿਣ ਕਰਕੇ ਬੱਚਿਆਂ?
ਬਹੁਤ ਜ਼ਿਆਦਾ, ਇਹ ਵੀ ਖਤਰਾ ਬਹੁਤ ਜ਼ਿਆਦਾ, ਇਹਨਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਸਾਨੂੰ। ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦਈਦਾ, ਅੰਦਰ LCD ਲਾ ਕੇ ਰੱਖ ਦਈਦੀ ਆ ਵੀ ਬੈਠੇ ਰਹਿਣ ਅਰਮਾਨ ਨਾਲ। ਡਰ ਦੇ ਮਾਰੇ ਬਾਹਰ ਨਹੀਂ ਨਿਕਲਣ ਦਈਦਾ। ਪਾਣੀ ਦਾ ਇੰਨਾ ਕੁ ਰੋੜ੍ਹ ਏ, ਪਤਾ ਥੋੜ੍ਹੀ ਲੱਗਦਾ ਕਿਹੜੇ ਵੇਲੇ ਬੱਚੇ ਨੂੰ ਲੈ ਜਾਣਾ ਪਾਣੀ ਨੇ।
ਬਿਲਕੁਲ ਸਹੀ।
ਇੱਥੇ ਵੱਡੇ ਦਾ ਨਹੀਂ ਪਤਾ ਲੱਗਦਾ। ਉਹ ਵੇਖੋ ਇੰਨਾ ਕੁ ਜ਼ਿਆਦਾ ਰੋੜ੍ਹ ਪੈਣ ਡਿਆ ਉਹ ਜਗ੍ਹਾ 'ਚ, ਤੇ ਪਤਾ ਥੋੜ੍ਹੀ ਲੱਗਣਾ ਕਿਹੜੇ ਵੇਲੇ ਲੈ ਜਾਣਾ ਬੱਚੇ ਨੂੰ।
ਹਾਂ, ਇਹ ਸਾਰਾ ਰੋੜ੍ਹ ਮਾਤਾ ਜੀ ਇਸ ਪਾਸੇ ਹੀ ਪੈ ਰਿਹਾ ਕਿ ਇਹਦੇ ਪਰਲੇ ਪਾਸੇ ਵੀ ਅੱਧਾ ਰੋੜ੍ਹ ਹੈਗਾ?
ਨਹੀਂ, ਉਹਲੇ ਪਾਸੇ ਸਾਰਾ ਦਰਿਆ ਆ ਗਿਆ।
ਦਰਿਆ ਸਾਰਾ ਉਰਾ ਆ ਗਿਆ।
ਉਰਾ ਆ ਗਿਆ ਸਾਰਾ ਦਰਿਆ। ਅੱਗੇ ਪਿੱਛੇ ਦਰਿਆ ਸੀ ਤੇ ਆਹ ਦਰਿਆ ਆ ਗਿਆ।
ਪਹਿਲਾਂ ਪਰਲੇ ਪਾਸੇ ਵਗਦਾ?
ਹਾਂਜੀ, ਪਹਿਲੇ ਪਾਸੇ। ਆਹ ਤਾਂ ਹੀ ਨੋਚ ਬੰਨ੍ਹਦੇ ਪਏ ਵੀ ਹੋ ਸਕਦਾ ਸਾਡੇ ਘਰ ਬਚ ਜਾਣ।
ਜੇ ਨੋਚ ਮਾਤਾ ਜੀ ਇੱਧਰਲੇ ਪਾਸੇ ਬੱਝਦੀ ਹੈ, ਕਈ ਵਾਰੀ ਪਾਣੀ ਦਾ ਵਹਾਅ ਐਂ ਨੂੰ ਹੋ ਜਾਂਦਾ ਟੇਢਾ ਜਿਹਾ ਕਰਕੇ, ਤੇ ਫਿਰ ਇਸ ਤੋਂ ਸਥਿਤੀ ਹੋਰ ਜਿਹੜੀ ਵੱਖਰੀ ਹੋਏਗੀ।
ਅਸੀਂ ਆਵਦੇ ਤਾਂ ਵੱਸ ਚਾਰਾ, ਜਿਵੇਂ ਪਾਣੀ 'ਚ ਬੰਦਾ ਡੁੱਬਦਾ ਹੈ, ਕੋਈ ਹੱਥ ਪੈਰ ਮਾਰਦਾ, ਕੋਈ ਲੱਕੜ ਸੋਟੀ, ਕੋਈ ਚੀਜ਼ ਹੱਥ ਵਗੈਰਾ ਆ ਜਾਵੇ ਤੇ ਕਈ ਵਾਰ ਜਾਨ ਬਚ ਸਕਦੀ ਏ। ਹਾਂ, ਅਸੀਂ ਇਹ ਕਹਿੰਦੇ ਪਏ ਅਸੀਂ ਖਰੇ ਨੋਚ ਲਾਵਾਂ, ਖਰੇ ਸਾਡਾ ਬਚਾਅ ਹੀ ਹੋ ਜਾਵੇ। ਹਾਂ, ਅਸੀਂ ਤਾਂ ਆਵਦਾ ਬਚਾਅ ਕਰਨ ਨੂੰ ਫਿਰਨੇ, ਅਗਾਂਹ ਕੁਦਰਤ ਦੀ ਮਰਜ਼ੀ, ਕੀ ਕਰਨਾ ਸੀ ਕੁਦਰਤ ਨੇ।
ਬਿਲਕੁਲ। ਸੋ ਸੰਗਤ ਜੀ, ਤਸਵੀਰਾਂ ਤੁਹਾਨੂੰ ਅਸੀਂ ਆ ਪਾਣੀ ਦੀਆਂ ਦਿਖਾ ਰਹੇ ਹਾਂ। ਪਿਛਲੇ ਪਾਸੇ ਮਾਲ ਡੰਗਰ ਹੈ, ਘਰਾਂ ਦੇ ਘਰ ਡੁੱਬੇ ਹੋਏ ਨੇ। ਆ ਛੋਟੇ ਛੋਟੇ ਬੱਚੇ ਆ, ਇਹਨਾਂ ਦਾ ਮਾਤਾ ਜੀ ਦੱਸਦੇ ਆ ਵੀ ਅਸੀਂ ਬਹੁਤ ਫਿਕਰ ਜਿਹੜਾ ਹੈ ਉਹ ਕਰ ਰਹੇ ਸੀ। ਤੇ ਇਸ ਪਾਸੇ ਤੁਹਾਨੂੰ ਦਿਖਾ ਦਈਏ, ਆ ਜਿਹੜੇ ਇਦਾਂ ਦੀਆਂ ਮੋਟਰਾਂ ਨੇ, ਇਹ ਪਰਿਵਾਰਾਂ ਨੇ ਕੱਢ ਕੇ ਉਹ ਪਰਲੇ ਪਾਸੋਂ ਇੱਥੇ ਲੈ ਕੇ ਆਂਦੀਆਂ। ਉਹ ਸਾਹਮਣੇ ਪਰਿਵਾਰ ਦੱਸਦੇ ਆ ਵੀ ਘਰ ਸੀ ਜਿਹੜਾ ਘਰ ਉੱਥੋਂ ਪੂਰਾ ਰੁੜ੍ਹ ਕੇ ਸਤਲੁਜ ਇਸ ਦਰਿਆ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਮਾਲ ਡੰਗਰ ਇੱਥੇ ਬੱਝਾ ਹੋਇਆ। ਮਾਤਾ ਜੀ ਹੁਣਾਂ ਦਾ ਇਹ ਵੀ ਕਹਿਣਾ ਹੈ, ਕਹਿੰਦੇ ਵੀ ਇਹਦਾ ਵੀ ਸਾਨੂੰ ਬੜਾ ਫਿਕਰ ਹੈ, ਪਰ ਇਹ ਵੀ ਇਹ ਜਗ੍ਹਾ ਨੂੰ ਛੱਡ ਨਹੀਂ ਰਹੇ। ਅਸੀਂ ਜਦੋਂ ਆਏ ਹਾਂ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਮਾਤਾ ਜੀ ਉਹ ਮਾਲ ਡੰਗਰ ਉੱਥੇ ਜਾ ਕੇ ਬੰਨ੍ਹਦੇ ਸੀ। ਵੈਸੇ ਦੋ ਕਦਮ ਦਰਿਆ ਦੇ ਵਿੱਚ ਤੁਰਨਾ ਹੋਵੇ ਤੇ ਬੜਾ ਡਰ ਲੱਗਦਾ ਹੈ, ਬੜਾ ਫਿਕਰ ਹੁੰਦਾ ਹੈ ਵੀ ਆਪਾਂ ਪਾਣੀ ਦੇ ਵਿੱਚ ਜਾਣਾ ਹੈ, ਪਾਣੀ ਦਾ ਵਹਾਣ ਬਹੁਤ ਤੇਜ਼ ਹੈਗਾ, ਕੋਈ ਨੁਕਸਾਨ ਨਾ ਹੋ ਜਾਏ, ਕੋਈ ਭਾਣਾ ਨਾ ਵਰਤ ਜਾਏ। ਮੈਨੂੰ ਲੱਗਦਾ ਵੀ ਇਹ ਦਰਿਆਵਾਂ ਦੇ ਵਿੱਚ ਰਹਿਣ ਵਾਲੇ ਲੋਕ ਹਮੇਸ਼ਾ ਹੀ ਉਹ ਵੱਡੇ ਦਿਲ ਵਾਲੇ, ਵੱਡੇ ਦਰਿਆਵਾਂ ਵਾਲੇ ਹੋ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਡਰ ਫਿਰ ਉੱਦਾਂ ਦਾ ਲੱਗਦਾ ਨਹੀਂ ਫਿਰ ਜਿਵੇਂ ਆਮ ਲੋਕ ਜ਼ਿਆਦਾ ਡਰਦੇ ਹੁੰਦੇ ਆ। ਸਥਿਤੀ ਇਸ ਵਕਤ ਤੁਸੀਂ ਦੇਖ ਰਹੇ ਹੋ ਪਾਣੀ ਦਾ, ਜੇ ਵਹਾਣ ਹੋਰ ਤੇਜ਼ ਹੋ ਜਾਂਦਾ ਹੈ ਤੇ ਹਾਲਾਤ ਇੱਥੋਂ ਹੋਰ ਵੀ ਖਰਾਬ ਹੋ ਜਾਣਗੇ। ਆ ਮੇਰੇ ਹਿਸਾਬ ਨਾਲ 2-4 ਫੁੱਟ ਦੀ ਉਚਾਈ ਹੋਏਗੀ। ਜੇ ਪਾਣੀ ਇੱਕੇਦਮ ਹੋਰ ਤੇਜ਼ ਹੁੰਦਾ ਹੈ, ਵਹਾਣ ਇਸ ਤਰੀਕੇ ਦੇ ਨਾਲ ਢਾਹ ਲਾਉਂਦਾ ਹੈ, ਤੇ ਪਰਲੇ ਪਾਸੇ ਪਿੰਡਾਂ ਦੀ ਦੁਰਦਸ਼ਾ ਹੋਰ ਬਹੁਤ ਭੈੜੀ ਹੋਣ ਵਾਲੀ। ਖੈਰ, ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਅੱਗੇ ਵੀ ਆਉਣ ਵਾਲਾ ਸਮਾਂ ਚੰਗਾ ਹੋਵੇ, ਪੰਜਾਬ ਦੇ ਭਲੇ ਵਾਲਾ ਹੋਵੇ। ਮਾਝੇ ਮਾਲਵੇ ਦੁਆਬੇ ਦੀ ਗੱਲਬਾਤ ਕਰੀਏ ਤੇ ਦੁਆਬਾ ਤੇ ਮਾਝਾ ਖੇਤਰ ਤੇ ਕੁਝ ਕੁ ਮਾਲਵੇ ਦਾ ਹਿੱਸਾ ਜਿਹੜਾ ਉਹ ਬਾਰਡਰ ਲਾਈਨ ਹੈਗੀ ਹੈ, ਬਹੁਤ ਵੱਡਾ ਇਹਨਾਂ ਦੇ ਉੱਪਰ ਆ ਕੇ ਕਹਿਰ ਡਿੱਗਿਆ ਤੇ ਮਾਲਵਾ ਅੱਜ ਵੱਡਾ ਛੋਟਾ ਭਰਾ ਬਣ ਕੇ ਇਹਨਾਂ ਦੋ ਇਲਾਕਿਆਂ ਦੇ ਨਾਲ ਖੜ੍ਹਾ ਹੈਗਾ। ਸੋ ਜਿਹੜੇ ਟਰੱਕਾਂ ਦੇ ਟਰੱਕ ਭਰ ਕੇ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ, ਮਿੱਟੀ ਦੇ ਨਾਲ, ਚਾਰੇ ਦੇ ਨਾਲ, ਰਾਸ਼ਨ ਦੇ ਨਾਲ, ਤਨੋਂ ਮਨੋਂ ਧਨੋਂ ਸੇਵਾ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਤੇ ਮੈਂ ਅਪੀਲ ਕਰਦਾ ਵੀ ਆਹ ਪਿੰਡ ਦਾ ਨਾਮ ਜਿਹੜਾ ਇਸ ਪਰਿਵਾਰ ਨੇ ਦੱਸਿਆ ਵੀ ਇਸ ਪਿੰਡ ਦੇ ਵਿੱਚ ਵੀ ਜ਼ਰੂਰ ਲੋੜਵੰਦ ਇਸ ਪਿੰਡ ਦੇ ਵਿੱਚ ਵਾੜਾ ਕਾਲੀ ਰੌਂਦ ਪਿੰਡ ਥੋੜ੍ਹਾ ਅਵੱਲਾ ਹੈ, ਕਿਉਂਕਿ ਇਹ ਅਵੱਲੇ ਪਿੰਡ ਹੁੰਦੇ ਨੇ, ਕਈ ਵਾਰੀ ਨਾਮ ਲੈਣੇ ਵੀ ਔਖੇ ਹੋ ਜਾਂਦੇ ਆ। ਸੋ ਇਸ ਵਾਸਤੇ ਇਹ ਪਿੰਡਾਂ ਦੇ ਵਿੱਚ ਜ਼ਰੂਰ ਸੰਗਤ ਜੀ ਪਹੁੰਚ ਕਰਿਆ ਜੇ। ਤੇ ਆਹ ਸਾਡੀਆਂ ਮਾਤਾਵਾਂ ਨੇ, ਖੈਰ ਅਸੀਂ ਅਰਦਾਸ ਕਰਦੇ ਹਾਂ, ਬੜਾ ਸੰਘਰਸ਼ ਕੀਤਾ, ਰੋਣ ਵੀ ਮਾਤਾ ਜੀ ਹੁਣਾਂ ਦਾ ਨਿਕਲਿਆ ਵੀ ਕਿਤੇ ਨਾ ਕਿਤੇ ਪੁੱਤਾਂ ਵਾਂਗ ਫਸਲਾਂ ਪਾਲੀਆਂ, ਪੁੱਤਾਂ ਵਾਂਗ ਪਾਲੀਆਂ ਜ਼ਮੀਨਾਂ ਹੁੰਦੀਆਂ, ਜਦੋਂ ਰੁੜ੍ਹਦੀਆਂ ਨੇ ਤੇ ਫੇਰ ਬੜਾ ਹੀ ਦੁੱਖ ਲੱਗਦਾ। ਸੋ ਅਖੀਰ ਤੇ ਕੀ ਮਾਤਾ ਜੀ ਕਹਿਣਾ ਚਾਹੁੰਦੇ ਜੇ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ? ਬੜੇ ਪਰਿਵਾਰਾਂ ਦੇ ਪਰਿਵਾਰ ਰੁੜ੍ਹ ਗਏ ਇਸ ਦਰਿਆ ਦੇ ਵਿੱਚ, ਜ਼ਮੀਨਾਂ ਰੁੜ੍ਹ ਗਈਆਂ, ਹੁਣ ਕੀ ਕਹਿਣਾ?
ਇਹ ਸੰਦੇਸ਼ ਹੈ ਵੀ ਸਾਡੇ ਬੱਚੇ ਸੁਰੱਖਿਅਤ ਰਹਿਣੇ ਚਾਹੀਦੇ ਨੇ, ਸਾਡਾ ਮਾਲ ਸਹੀ ਰਹਿਣਾ ਚਾਹੀਦਾ ਹੈ। ਰੋਟੀ ਤਾਂ ਕਿਤੇ ਨਾ ਕਿਤੇ ਅਸੀਂ ਖਾ ਹੀ ਲਵਾਂਗੇ, ਜੇ ਸਹੂਲਤਾਂ ਦੇ ਦੇਣ ਸੱਤ ਬਚਨ, ਜੇ ਨਾ ਦੇਣ ਤਾਂ ਅਸੀਂ ਆਹਦੇ ਰੱਬ ਨੇ ਸਾਨੂੰ ਹੱਥ ਪੈਰ ਦਿੱਤੇ ਨੇ, ਕੋਈ ਗੱਲ ਨਹੀਂ, ਅਸੀਂ ਉਹ ਵੀ ਕਮਾ ਕੇ ਖਾ ਲਵਾਂਗੇ ਬਸ। ਹਾਂ।
ਬਿਲਕੁਲ। ਧੰਨਵਾਦ ਮਾਤਾ ਜੀ ਬਹੁਤ ਬਹੁਤ। ਸੰਗਤ ਜੀ, ਤੁਸੀਂ ਵਿਚਾਰ ਦਿੱਤੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੀਡੀਓ ਨੂੰ ਸ਼ੇਅਰ ਕੀਤਾ ਹੈ ਤੇ ਆਪੋ ਆਪਣੇ ਵਿਚਾਰ ਪੇਸ਼ ਕੀਤੇ ਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।